ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਜੋੜਾਂ ਦਾ ਦਰਦ, ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਦਰਦ ਸਰੀਰ ਦੇ ਕਿਸੇ ਵੀ ਹਿੱਸੇ ਦੇ ਵਿੱਚ ਹੋਵੇ ਤਾਂ ਉਹੀ ਬੰਦਾ ਦੱਸ ਸਕਦਾ ਜਿਹੜਾ ਇਸ ਪੀੜਾ ਦੇ ਵਿੱਚੋਂ ਗੁਜ਼ਰ ਰਿਹਾ ਹੋਵੇ। ਪਰ ਜੇਕਰ ਤੁਸੀਂ ayurveda ਦੇ ਉੱਤੇ ਵਿਸ਼ਵਾਸ ਕਰਦੇ ਹੋ ਤਾਂ ayurveda ਦੇ ਵਿੱਚ ਕਈ ਪ੍ਰੋਡਕਟ, ਕਈ ਦਵਾਈਆਂ ਅਜਿਹੀਆਂ ਨੇ ਜਿਹੜੀਆਂ ਜੋੜਾਂ ਦੇ ਦਰਦ ਤੋਂ ਤੁਹਾਨੂੰ ਰਾਹਤ ਦਵਾ ਸਕਦੀਆਂ ਨੇ ਤੇ ਬਿਨਾਂ ਕਿਸੇ ਸਾਈਡ ਇਫੈਕਟ ਦੇ। ਇਸੇ ਗੱਲ ਦੇ ਉੱਤੇ ਚਰਚਾ ਕਰਨ ਵਾਸਤੇ ਅਸੀਂ ਚੰਡੀਗੜ੍ਹ ਪਹੁੰਚੇ ਹਾਂ। ਚੰਡੀਗੜ੍ਹ vardhan ayurvedic center ਹੈ, ਜਿੱਥੇ ਮਿਸਟਰ subhash goyal ਉਸ ਦਾ ਪੂਰਾ ਪ੍ਰਬੰਧਨ ਦੇਖਦੇ ਨੇ, ਪੂਰੀ ਦੇਖ ਰੇਖ ਕਰਦੇ ਨੇ ਤੇ ਤੁਹਾਡੇ ਵਾਸਤੇ ਨਾਯਾਬ ਤੇ ਸਹੀ ਮਾਤਰਾ ਦੇ ਵਿੱਚ ਬਣੀਆਂ ਹੋਈਆਂ ਪੁਰਾਣੀਆਂ ਜੜੀਆਂ ਬੂਟੀਆਂ, ਨਵੀਆਂ ਜੜੀਆਂ ਬੂਟੀਆਂ ਦਾ ਸੁਮੇਲ ਲੈ ਕੇ ਆਉਂਦੇ ਨੇ ਵੱਖ-ਵੱਖ ਪ੍ਰੋਡਕਟ। ਤੇ ਅੱਜ ਦਾ ਵਿਸ਼ਾ ਬੜਾ ਗੰਭੀਰ ਹੈ, ਜੋੜਾਂ ਦਾ ਦਰਦ, ਗੋਡਿਆਂ ਦਾ ਦਰਦ ਕਾਫੀ ਜਿਹੜਾ ਦੇਖਣ ਨੂੰ ਮਿਲਦਾ ਹੈ, ਉਹਦੇ ਉੱਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਗੋਇਲ ਸਾਹਿਬ ਨੂੰ ਜੀ ਆਇਆਂ ਨੂੰ ਆਖਦੇ ਹਾਂ। ਸਰ, ਸਵਾਗਤ ਹੈ ਜੀ।
ਬਹੁਤ ਬਹੁਤ ਸਵਾਗਤ ਧਰਮਿੰਦਰ ਜੀ ਤੁਹਾਡਾ ਵੀ, ਔਰ ਜਿੰਨੇ ਵੀ ਦਰਸ਼ਕ D5 channel ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਬਿਲਕੁਲ ਜੀ। ਤੇ ਅੱਜ ਖਾਸ ਤੌਰ ਦੇ ਉੱਤੇ ਇੱਕ ਹੋਰ ਚਰਚਾ ਕਰਾਂਗੇ, ਪੰਜੀਰੀ। ਪੰਜ ਚੀਜ਼ਾਂ ਤੋਂ ਕਹਿੰਦੇ ਬਣਦੀ ਹੈ ਪੰਜੀਰੀ, ਤੇ ਪੰਜੀਰੀ ਸਰਦੀਆਂ ਦਾ ਤੋਹਫਾ ਹੁੰਦਾ ਹੈ। ਪਰ ਜੇਕਰ ਤੁਹਾਨੂੰ ਗੋਇਲ ਸਾਹਿਬ ਪੰਜੀਰੀ ਦੇਣ, ਅਜਿਹੀ ਪੰਜੀਰੀ ਦੇਣ ਤਿਆਰ ਹੋਈ ਹੋਈ ਡੱਬੇ ਦੇ ਵਿੱਚ ਬੰਦ, ਤੇ ਤੁਹਾਡੇ ਜਿਹੜੇ ਗੋਡੇ, ਮੋਢੇ, ਗਿੱਟੇ, ਜੋੜਾਂ ਦਾ ਦਰਦ ਕਿਤੇ ਵੀ ਹੈ ਤਾਂ ਉਹਨੂੰ ਛੂ ਮੰਤਰ ਕਰ ਦੇਵੇ ਦਿਨਾਂ ਦੇ ਵਿੱਚ ਹੀ, ਤਾਂ ਫਿਰ ਤੁਸੀਂ ਗੋਇਲ ਸਾਹਿਬ ਨੂੰ ਕੀ ਕਹੋਗੇ, ਕਿਸ ਤਰ੍ਹਾਂ ਕਮੈਂਟ ਕਰੋਗੇ, ਜ਼ਰੂਰ ਦੱਸਿਓ। ਗੋਇਲ ਸਾਹਿਬ, ਕੀ ਚੀਜ਼ ਬਣਾਈ ਹੈ ਜੀ ਇਹ?
ਇਹ ਨਾ ਜੀ ਜਿਵੇਂ ਨਾ ਆਪਣਾ ਬਹੁਤ ਗੁੱਡ ਹੈ ਕਾਲਾ ਗੋਂਦ ਕੈਪਸੂਲ ਜਿਨ੍ਹਾਂ ਨੂੰ ਗੋਡਿਆਂ 'ਚ ਗਰੀਸ ਮੁੱਕ ਜਾਂਦੀ ਹੈ, ਜੋੜਾਂ 'ਚ ਦਰਦ ਰਹਿੰਦੀ ਆ, ਕਾਲਾ ਗੋਂਦ ਕੈਪਸੂਲ ਜਿਹੜਾ ਹੈਗਾ ਇਹ ਤਕਰੀਬਨ 6 ਮਹੀਨੇ ਖਾਣਾ ਪੈਂਦਾ, ਔਰ ਜਿਹਨੂੰ ਕੋਈ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਉਹਨੂੰ ਅਸੀਂ ਸਾਲ ਵੀ ਖਿਲਾ ਦਿੰਦੇ ਹਾਂ, ਕਿਉਂਕਿ ਜਿਹੜੀ ਗੋਡਿਆਂ ਦੀ ਗਰੀਸ ਕਹਿ ਲਈ ਹੈ, ਇਹ ਫਲੂਇਡ ਹੈ, ਇੱਕ ਸਾਈਨੋਵਲ ਫਲੂਇਡ ਹੈ, ਬਾਡੀ ਦੇ ਵਿੱਚ ਹਰ ਜੁਆਇੰਟ 'ਤੇ ਹੁੰਦਾ।
ਜੀ,
ਕਿਸੇ ਨੂੰ ਜ਼ਿਆਦਾ ਪ੍ਰੋਬਲਮ ਹੈ ਉਹਨੂੰ ਥੋੜ੍ਹਾ ਜ਼ਿਆਦਾ ਵੀ ਲੈਣਾ ਪੈਂਦਾ, ਪਰ ਇਹ ਮੈਕਸੀਮਮ ਅਸੀਂ ਜਦੋਂ ਖਿਲਾਉਂਦੇ ਹਾਂ 3 ਮਹੀਨੇ 'ਚ ਸਾਡਾ ਪੇਸ਼ੈਂਟ ਜਿਹੜਾ ਹੈਗਾ ਉਹ ਕਾਫੀ ਹੱਦ ਤੱਕ ਇਹਦੇ ਨਾਲ ਕੰਟਰੋਲ ਆ ਜਾਂਦਾ। ਜਿਵੇਂ ਉਹਨੂੰ ਕਿਹਾ ਹੁੰਦਾ ਨਾ ਵੀ ਅੱਜ ਹੀ ਆਪਰੇਸ਼ਨ ਹੋਊਗਾ, ਤਾਂ ਜਦੋਂ ਇਹ ਦੇਣਾ ਸ਼ੁਰੂ ਕਰਦੇ ਹਾਂ ਅਸੀਂ ਤਾਂ 6 ਕੁ ਮਹੀਨੇ 'ਚ ਉਹਦਾ ਆਪਰੇਸ਼ਨ ਵਗੈਰਾ ਟਲ ਜਾਂਦਾ। ਉਸ ਤੋਂ ਬਾਅਦ ਉਹਨੂੰ ਲੱਗਦਾ ਕਿ ਹੁਣ ਤਾਂ ਲੋੜ ਹੀ ਨਹੀਂ ਹੈਗੀ, ਪਰ ਉਹ ਫਿਰ ਵੀ ਕਾਲਾ ਗੂੰਦ ਕੈਪਸੂਲ ਡਰਦੇ ਮਾਰੇ ਖਾਈ ਜਾਂਦਾ ਕਈ ਵਾਰੀ। ਪਰ ਜੇ ਇਹਨੂੰ ਲੌਂਗ ਟਾਈਮ ਖਾ ਲਿਆ ਜਾਵੇ ਤਾਂ ਕੋਈ ਨੁਕਸਾਨ ਨਹੀਂ, ਕਿਉਂਕਿ ਅਸੀਂ ਇਹਦੇ 'ਚ ਜਟਾਮਾਂਸੀ ਪਾਈ ਨਾਲ। ਅਤੇ ਫਿਰ ਅਸੀਂ ਇੱਕ ਬਣਾਇਆ ਸੀਗਾ ਜੰਗਲੀ ਕਾਲਾ ਗੂੰਦ, ਜਿਹੜਾ ਕਿ ਬਹੁਤ ਇਫੈਕਟਿਵ ਰਿਹਾ। ਸਾਡਾ ਮਹਾਰਾਸ਼ਟਰਾ ਸਾਈਡ ਬਹੁਤ ਫਾਇਦਾ ਕੀਤਾ ਉਹਨੇ, ਚੇਨਈ ਸਾਈਡ ਬਹੁਤ ਚੱਲਿਆ ਉਹ, ਅਤੇ ਹੁਣ ਵੀ ਉਹਦੀ ਡਿਮਾਂਡ ਖਤਮ ਨਹੀਂ ਹੁੰਦੀ। ਅਤੇ ਫਿਰ ਅਸੀਂ ਇੱਕ ਕਾਲਾ ਗੂੰਦ ਜੰਗਲੀ ਜਿਹੜਾ ਦਿੱਤਾ, ਇਹ ਆਦੀਵਾਸੀ ਏਰੀਆ ਜਿਹੜਾ ਉੱਧਰ ਦਿੱਤਾ, ਕਿਉਂਕਿ ਜਿਹੜੀ ਜੰਗਲੀ ਜੜੀਆਂ ਬੂਟੀਆਂ ਨੇ ਨਾ, ਉਹ ਜੰਗਲ ਦੇ ਲੋਕਾਂ ਨੂੰ ਇਹ ਮਾਫਕ ਆਉਂਦੀਆਂ ਨੇ।
ਜੀ।
ਸਾਡੇ ਜਿਹੜੇ ਮੈਦਾਨੀ ਲੋਕ ਆ, ਸਾਨੂੰ ਉਹ ਚੀਜ਼ਾਂ, ਜਿਵੇਂ ਤੁਹਾਨੂੰ ਮੈਂ ਕਿੰਨੀ ਵਾਰ ਦੱਸਿਆ ਵੀ ਅਸੀਂ ਇਹ ਜਿਹੜਾ ਕਾਲਾ ਗੂੰਦ ਕਲੈਕਟ ਕਰਦੇ ਹਾਂ, ਇਹ ਚੀਲ ਦੇ ਲੰਬੇ ਪੇੜ ਤੋਂ ਕਲੈਕਟ ਕਰਦੇ ਹਾਂ, ਤਾਂ ਉਹ ਜਿਹੜਾ ਸਾਡੇ ਏਰੀਏ 'ਚ ਬਹੁਤ ਗਜ਼ਬ ਰਿਜ਼ਲਟ ਆ। ਉਹ ਅਸੀਂ ਇੱਥੇ ਬਹੁਤ ਘੱਟ ਦਿੰਦੇ ਹਾਂ, ਪਰ ਉਹਨੂੰ ਜ਼ਰੂਰ ਦਿੰਦੇ ਹਾਂ ਜਿਹੜਾ ਠੰਡ ਦੇ ਏਰੀਏ 'ਚ ਰਹਿ ਰਿਹਾ।
ਜੀ।
ਹੁਣ ਜਿਵੇਂ ਸਰਦੀਆਂ 'ਚ ਅਸੀਂ ਕਈਆਂ ਨੂੰ ਦਿੰਦੇ ਹਾਂ, ਬਹੁਤ ਲੋਕਾਂ ਨੂੰ। ਇਹ ਨਾ ਫਿਰ ਸਾਨੂੰ ਬਣਾਉਣੀ ਪਈ ਇੱਕ ਪੰਜੀਰੀ। ਇਹਦੇ ਵਿੱਚ ਇਹਦਾ ਗ੍ਰੰਥ ਦਾ ਯੋਗ ਹੈ, ਗ੍ਰੰਥ ਦੇ ਵਿੱਚ ਇਹਨੂੰ ਪੰਜੀਰੀ ਲਿਖਿਆ ਗਿਆ, ਪਰ ਇਹ ਪੰਜੀਰੀ ਨਹੀਂ ਹੈ, ਦਵਾਈ ਆ, ਕਿਤੇ ਮਠਿਆਈ ਨਾ ਸਮਝ ਲਿਓ।
ਹੂੰ। ਜੀ। ਹੂੰ।
ਬਸ ਇਹ ਜ਼ਰੂਰ ਧਿਆਨ ਰੱਖਿਓ, ਕਿਉਂਕਿ ਇਹ ਜਿਹੜੀ ਮੈਡੀਸਿਨ ਹੈ ਨਾ, ਇਹਦਾ ਨਾਮ ਹੈਗਾ ਜੋੜ ਫਿੱਟ ਪਾਊਡਰ, ਕਾਲਾ ਗੂੰਦ ਪੰਜੀਰੀ।
ਹੂੰ।
ਮਤਲਬ ਇਹ ਕਾਲੇ ਗੂੰਦ ਤੋਂ ਬਣੀ ਇੱਕ ਪੰਜੀਰੀ, ਇਹਦੇ ਵਿੱਚ ਕਾਲਾ ਗੂੰਦ ਦਾ ਮਿਸ਼ਰਣ ਦੇਤਾ, ਪਲੱਸ ਇਹਦੇ ਵਿੱਚ ਅਸੀਂ 10 ਆਈਟਮਾਂ ਹੋਰ ਦੇਤੀਆਂ, ਜਿਵੇਂ ਅਸ਼ਵਗੰਧ ਹੋ ਗਈ, ਸ਼ਤਾਵਰ ਹੋ ਗਈ, ਉਸ ਤੋਂ ਬਾਅਦ ਘ੍ਰਿਤ ਕੁਮਾਰੀ ਹੋ ਗਈ, ਜਿਹਨੂੰ ਆਪਾਂ ਉਹ ਐਲੋਵੀਰਾ ਕਹਿੰਦੇ ਹਾਂ, ਉਹਦਾ ਐਕਸਟ੍ਰੈਕਟ ਹੋ ਗਿਆ।
ਹੂੰ। ਜੀ। ਹੂੰ।
ਸ਼ਲਾਕੀ ਤੇ ਗੂਗਲ ਦਾ ਬੇਸ ਪਾਇਆ ਗਿਆ, ਕਿਉਂਕਿ ਜਿਹੜੀ ਸ਼ਲਾਕੀ ਆ ਔਰ ਗੂਗਲ ਹੈ, ਉਹ ਸਾਡੇ ਦਰਦਾਂ 'ਚ ਬਹੁਤ ਫਾਇਦਾ ਕਰਦੀ ਆ, ayurveda ਇਹੀ ਕਹਿੰਦਾ।
ਜੀ।
ਬਾਕੀ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਾਂ, ਇਹਦੇ 'ਚ ਪਾਇਆ ਗਿਆ ਰਾਸਨਾ, ਇਹਦੇ ਵਿੱਚ ਪਾਇਆ ਗਿਆ ਪੁਨਰਨੋਵਾ। ਪੁਨਰਨੋਵਾ ਜਿਹੜਾ ਹੈਗਾ ਉਹ ਸੂਜਨ ਨੂੰ ਖਤਮ ਕਰਦਾ, ਜੋੜਾਂ ਦੀ ਸੋਜੇ ਨੂੰ ਖਤਮ ਕਰਦਾ। ਫਿਰ ਅਸੀਂ ਇਹਦੇ 'ਚ ਪਾਇਆ ਗਿਆ ਨਿਰਗੁੰਡੀ। ਨਿਰਗੁੰਡੀ ਵੈਸੇ ਹੀ ਆਪਣੇ ਦਰਦਾਂ 'ਚ ਕੰਮ ਕਰਦੀ ਹੈ। ਔਰ ਅਰਿੰਡ ਸਭ ਤੋਂ ਵੱਡੀ ਉੱਤਮ ਚੀਜ਼ ਹੈ ਦਰਦਾਂ ਵਾਸਤੇ, ਅਰਿੰਡ। ਅਰਿੰਡ ਜਿਹੜੀ ਆ, ਇਹਦਾ ਅਸੀਂ ਇਹਦੇ ਵਿੱਚ ਮਿਸ਼ਰਣ ਦਿੱਤਾ। ਫਿਰ ਇਹਦੇ ਵਿੱਚ ਸ਼ੋਧਨ ਕਰਕੇ ਪਾਇਆ ਗਿਆ ਕੁਚਲੇ ਦਾ।
ਹੂੰ।
ਕੁਚਲਾ ਜਿਹੜਾ ਹੈਗਾ, ਜਦੋਂ ਉਹਨੂੰ ਸ਼ੋਧਨ ਕਰਕੇ ਬਣਾਉਂਦਾ ਕੋਈ ਵੈਦ, ਤਾਂ ਫਿਰ ਉਹ ਅੰਮ੍ਰਿਤ ਬਣ ਜਾਂਦਾ, ਉੱਦਾਂ ਉਹ ਜ਼ਹਿਰ ਆ। ਅਤੇ ਉਹ ਇਹਦੇ ਵਿੱਚ ਪਾਇਆ ਗਿਆ ਔਰ ਇਹਦਾ ਟੇਸਟ ਵੀ ਬਹੁਤ ਅੱਛਾ ਬਣਿਆ। ਫਿਰ ਅਸੀਂ ਇਹਦੇ ਵਿੱਚ ਨਾਲ ਨਾਲ ਅਸੀਂ ਪਾਉਂਦੇ ਹਾਂ ਸਵਰਨ ਬੰਗ।
ਹੂੰ।
ਇਹ ਜਿਹੜੀ ਗੋਲਡ ਪ੍ਰੈਪਰੇਸ਼ਨ ਆ, ਸਵਰਨ ਬੰਗ SW gold, ਇਹ ਸੋਨੇ ਵਰਗੀ ਚਮਕ ਹੈ ਇਹਦੀ, ਪਰ ਸੋਨਾ ਨਹੀਂ, ਸੋਨੇ ਵਰਗੀ ਚਮਕ ਹੈ ਔਰ ਓਨਾ ਹੀ ਇਹਦਾ ਗੁਣ ਵੀ ਹੈ।
ਜੀ।
ਉਹ ਅਸੀਂ ਨਾਲ ਦਿੰਦੇ ਹਾਂ। ਇਹ ਇਹਨਾਂ ਦੋ ਪੀਸ ਆ, ਇੱਦਾਂ 2 ਪੀਸ ਆ।
ਹੂੰ।
ਇਹ ਜਿਹੜੀ ਇਹ ਪੈਂਦੀ ਹੈ ਨਾ ਜੀ, ਇਹਦੇ ਵਿੱਚ ਮੈਂ ਤੁਹਾਨੂੰ ਇੱਕ ਮਿੰਟ ਦਿਖਾਈ ਦੇਵਾਂ, ਕਿਉਂਕਿ ਗਲਤੀ ਨਾ ਰਹਿ ਜੇ ਕੋਈ ਮੇਰੇ ਤੋਂ, ਕਿਉਂਕਿ ਮੈਨੂੰ ਐਂ ਹੁੰਦਾ ਵੀ ਮੇਰੇ ਸਾਹਮਣੇ ਬੈਠੇ ਨੇ ਮੇਰੇ ਭੈਣ ਭਰਾ, ਦੂਰ ਨਹੀਂ ਹੈਗੇ ਮੇਰੇ ਤੋਂ।
ਹੂੰ।
ਇਹ ਇਹਦੇ ਵਿੱਚ ਥੈਲੀ ਹੈ ਜੀ ਐਡੀ, ਇਹ 5 ਗ੍ਰਾਮ ਹੈ।
ਹੂੰ।
ਇਹ ਦੇਖੋ ਇਹਨੂੰ ਕਿੰਨੀ ਚਮਕ ਹੈ ਇਹਦੇ ਵਿੱਚ, ਗੋਲਡ ਵਰਗੀ ਹੈ। ਅਤੇ ਇਹ ਨਾ ਜੀ ਫਿਰ ਜਦੋਂ ਇਹਦੇ ਵਿੱਚ ਪੈਂਦੀ ਆ, ਜਿਵੇਂ ਹੁਣ ਅਸੀਂ ਇਹਨੂੰ ਇਕੱਠਾ ਕਰ ਦਈਏ ਨਾ ਇੱਕ ਵਾਰੀ, ਫਿਰ ਇਹਦੀ ਲਾਈਫ 3 ਮਹੀਨੇ ਰਹਿ ਜਾਂਦੀ ਆ।
ਜੀ।
ਹੁਣ ਸਾਡੇ ਕੋਲ 3 ਮਹੀਨੇ ਕਈ ਵਾਰੀ ਜੇ ਪਈ ਰਹਿ ਗਈ, ਖਰਾਬ ਹੋ ਜੂ। ਇਸ ਕਰਕੇ ਅਸੀਂ ਅੱਡ ਅੱਡ ਪੈਕਿੰਗ ਅਪਰੂਵ ਕਰਾਈ ਆ। ਜਿਵੇਂ ਇਹ ਦੋ ਦੇ ਦਿੰਦੇ ਹਾਂ ਅਗਲੇ ਨੂੰ ਵੀ ਘਰੇ ਜਾ ਕੇ ਇਹਨੂੰ ਚੰਗੀ ਤਰ੍ਹਾਂ ਕੱਢ ਕੇ ਮਿਕਸੀ 'ਚ ਪਾ ਲਓ ਸਾਰਾ ਪਾਊਡਰ ਡੱਬੇ 'ਚੋਂ ਪੰਜੀਰੀ, ਅਤੇ ਇਹ ਵੀ ਪਾ ਲਓ ਵਿੱਚ ਖੋਲ੍ਹ ਕੇ ਥੈਲੀ, ਇਹਨੂੰ ਫਿਰ ਗ੍ਰਾਈਂਡ ਕਰ ਦਿਓ।
ਹੂੰ। ਹੂੰ।
ਜਦੋਂ ਗ੍ਰਾਈਂਡ ਕਰਦੇ ਆ ਫਿਰ ਮਿਕਸੀ 'ਚ ਗ੍ਰਾਈਂਡ ਮੈਂ ਤਾਂ ਕਹਿੰਦਾ, ਉਹਨਾਂ ਦਾ ਇੱਕ ਇੱਕ ਕਣ ਜਿਹੜਾ ਹੈਗਾ ਮੈਡੀਸਨ ਦੇ ਨਾਲ ਇਫੈਕਟ ਕਰ ਜਾਂਦਾ, ਜੁੜ ਜਾਂਦਾ ਤੇ ਉਹਦਾ ਫਾਇਦਾ ਆਪਾਂ ਨੂੰ ਪੂਰਾ ਮਿਲੂਗਾ। ਤਾਂ ਇਹ ਜਿਹੜੀ ਚੀਜ਼ ਆ ਫਿਰ ਇਹ ਬਣ ਕੇ ਤਿਆਰ, ਇਹਦਾ ਅੱਧਾ ਚਮਚਾ ਸਵੇਰੇ, ਦੁਪਹਿਰੇ, ਸ਼ਾਮ। ਤੁਹਾਨੂੰ ਅਗਰ ਕਿਹਾ ਗਿਆ ਕਿ ਹੁਣੇ ਆਪਰੇਸ਼ਨ ਹੋਊਗਾ ਤਾਂ ਇਹ ਵਾਕਈ ਕਮਾਲ ਦਾ ਕੰਮ ਕਰਦੀ ਹੈ ਉਹ, ਕਿਉਂਕਿ ਹੁਣ ਮੈਂ ਪਿਛਲੇ 3 ਮਹੀਨਿਆਂ ਤੋਂ ਇਹ ਲੋਕਾਂ ਨੂੰ ਦੇ ਰਿਹਾ ਖਾ ਰਹੇ ਨੇ, ਸਭ ਦੇ ਰਿਜ਼ਲਟ ਆਏ ਨੇ ਬਹੁਤ ਵਧੀਆ।
ਜੀ,
ਕੋਈ ਹੋਇਆ ਇੱਕਾ ਦੁੱਕਾ, ਮਤਲਬ 70% ਸਾਡਾ ਰਿਜ਼ਲਟ ਜਿਹੜਾ ਉਹ 70% ਗੁੱਡ ਰਿਜ਼ਲਟ ਆ। ਬਾਕੀ ਜਿਹੜਾ 20-30% ਰਹਿ ਜਾਂਦਾ ਉਹ 'ਤੇ ਅਸੀਂ ਮਿਹਨਤ ਕਰਦੇ ਹਾਂ, ਕਿਉਂਕਿ ਜੇ 100% ਰਿਜ਼ਲਟ ਆ ਗਿਆ ਫਿਰ ਤਾਂ ਬੰਦਾ ਆਪਦੇ ਆਪ ਨੂੰ ਧਨੰਤਰ ਵੈਦ ਸਮਝਣ ਲੱਗ ਜਾਂਦਾ, ਉਹ ਆਉਣਾ ਵੀ ਨਹੀਂ ਚਾਹੀਦਾ। ਪਰ ਇਹ ਹੈ ਕਿ ਸਾਡਾ 70% ਰਿਜ਼ਲਟ ਹੈ, ਕਿਉਂਕਿ ਜੇ ਤੁਸੀਂ ਅੱਜ ਦੁਖੀ ਹੋ, ਤੁਸੀਂ 70% ਅਗਰ ਠੀਕ ਹੋ ਜਾਂਦੇ ਹੋ ਤਾਂ ਤੁਸੀਂ ਦੇਖੋ ਕਿੱਡੀ ਵੱਡੀ ਅਚੀਵਮੈਂਟ ਹੋ ਗਈ। ਆਪਾਂ ਆਪਦੇ ਜੋਗੇ ਹੋ ਜਾਂਦੇ ਹਾਂ, ਹੋਰ ਆਪਾਂ ਨੇ ਕਿਹੜਾ ਘੋੜੇ ਭਜਾਉਣੇ ਨੇ। ਆਪਾਂ ਕਿਸੇ 'ਤੇ ਬੋਝ ਨਾ ਬਣੀਏ, ਧੀਆਂ ਪੁੱਤਾਂ ਦੇ ਉੱਤੇ, ਕਿਸੇ ਦੇ ਉੱਤੇ ਆਪਾਂ ਦੂਜੇ 'ਤੇ ਕੰਮ ਨਾ ਕਰਨ ਲਾ ਦਈਏ ਵੀ ਤੂੰ ਮੇਰੇ ਗੋਡੇ ਘੁੱਟ, ਮੇਰੇ ਮੋਢੇ ਘੁੱਟ ਜਾਂ ਤੇਲ ਲਾ। ਜਦੋਂ ਅਸੀਂ ਆਪਦੇ ਜੋਗੇ ਹੋ ਗਏ, ਆਪਰੇਸ਼ਨ ਤੋਂ ਬਚ ਗਏ, ਤਾਂ ਬਚੀ ਹੋਈ ਜ਼ਿੰਦਗੀ ਜਿਹੜੀ ਆ ਉਹ ਵਧੀਆ ਲੰਘ ਜਾਂਦੀ ਹੈ। ਤੇ ਇਹ ਜਿਹੜਾ ਹੈਗਾ ਕਾਲਾ ਗੂੰਦ ਪੰਜੀਰੀ, ਇਹ ਸਿਰਫ ਇਸੇ ਕਰਕੇ ਬਣਾਈ ਹੈ। ਮੈਨੂੰ ਪਤਾ ਹੈ ਕਿ ਇਹ ਸਾਡੇ ਜਿੰਨੇ ਵੀ ਆਉਣ ਵਾਲੇ ਸਾਡੇ ਭੈਣ ਭਰਾ ਨੇ, ਉਹਨਾਂ ਦੇ ਉੱਤੇ ਇਹਨਾਂ ਚੀਜ਼ਾਂ ਦਾ ਬੋਝ ਪੈਂਦਾ, ਖਰਚਿਆਂ ਦਾ ਬੋਝ ਪੈਂਦਾ, ਪਰ ਸਰੀਰ ਤੋਂ ਵੱਧ ਕੇ ਔਰ ਸਿਹਤ ਤੋਂ ਵੱਧ ਕੇ ਕੁਛ ਨਹੀਂ। ਔਖੇ ਸੌਖੇ ਆਪਾਂ ਕਰ ਲੈਂਦੇ ਹਾਂ ਟਰੀਟਮੈਂਟ, ਪਰ ਇਹ ਜ਼ਰੂਰ ਹੈ ਕਿ ਇਹਦੇ ਫਾਇਦੇ ਬਹੁਤ ਆ। ਔਰ ਕਾਲਾ ਗੂੰਦ ਫਿਰ ਜੈਲ, ਇਹਦਾ ਜਿਹੜਾ ਜੈਲ ਹੈ ਨਾ ਜੀ, ਇਹ ਬਹੁਤ ਵਧੀਆ ਮਲਿਆ ਜਾਂਦਾ। ਇਹਨੂੰ ਥੋੜ੍ਹਾ ਥੋੜ੍ਹਾ ਮਲਣਾ, ਮਲ ਕੇ ਐ ਹਲਕਾ ਜਿਹਾ ਐ ਗੋਡੇ 'ਤੇ ਮਲ ਦੇਣਾ ਬਸ, ਐ ਆਪਣਾ ਜਿਵੇਂ ਕਰੀਮ ਜਿਹੀ ਮਲ ਕੇ ਥੱਲੇ ਖੁੱਚਾਂ 'ਚ ਵੀ ਮਲਣਾ, ਕਿਉਂਕਿ ਉੱਥੇ ਨਾ ਲੱਡੂ ਜਿਹਾ ਬਣ ਜਾਂਦਾ ਥੱਲੇ ਗੋਡੇ ਦੀ ਬੈਕ ਸਾਈਡ, ਉਹਨੂੰ ਅਗਰ ਖਤਮ ਕਰਨਾ ਸਭ ਤੋਂ ਬੈਸਟ ਆ। ਔਰ ਦੂਜੀ ਚੀਜ਼ ਇਹਦੇ ਵਿੱਚ ਅਸੀਂ ਦਿੰਦੇ ਹਾਂ ਕਾਲਾ ਗੂੰਦ ਤੇਲ। ਇਹ ਤੇਲ ਨਾ ਜੀ ਵਿਦ ਕੇਸਰ ਹੈ, ਇਹਦੇ ਵਿੱਚ ਕੇਸਰ ਦੀ ਮਾਤਰਾ ਪਾਈ। ਇਹ ਇੱਕ ਵਾਰ ਦੇਖ ਲਓ ਜੀ, ਨਵਾਂ ਬਣਾਇਆ ਆਪਾਂ ਨੇ ਇਹ ਪੈਕ, ਕਿਉਂਕਿ ਪਹਿਲਾਂ ਇਹ ਬੜਾ ਸਿੰਪਲ ਜਿਹਾ ਪੈਕ ਸੀ ਆਪਣਾ। ਉਹ ਮੇਰੇ ਕੋਲ ਇਸ ਟਾਈਮ ਬੋਤਲ ਵੀ ਨਹੀਂ ਪਈ, ਉਹ ਖਤਮ ਹੋ ਗਈ ਹੈ। ਜੇ ਪਈ ਹੁੰਦੀ ਮੈਂ ਤੁਹਾਨੂੰ ਜ਼ਰੂਰ ਦਿਖਾਉਂਦਾ ਜੀ ਸਾਰਿਆਂ ਨੂੰ। ਉਹ ਇੱਦਾਂ 100 ml ਦੀ ਛੋਟੀ ਬੋਤਲ ਸੀਗੀ ਅਤੇ ਇਹ ਪੂਰਾ 120 ml ਦੀ ਬੋਤਲ ਬਣਾਈ ਹੈ। ਅਤੇ ਇਹ ਹੈਗਾ ਕਾਲਾ ਗੂੰਦ ਵਿਦ ਕੇਸਰ। ਇਹ ਬੋਤਲ ਅਸੀਂ ਚੇਂਜ ਕੀਤੀ ਹੈ, ਇਹ 'ਚ 20 ml extra ਵੀ ਦਿੱਤਾ, ਪਰ ਇਹਦਾ ਪ੍ਰਾਈਜ਼ ਉਹੀ ਰੱਖਿਆ ਜਿਹੜਾ ਸਾਡਾ ਪਹਿਲਾਂ ਸੀਗਾ, ਪ੍ਰਾਈਜ਼ ਕੋਈ ਚੇਂਜ ਨਹੀਂ ਕੀਤਾ, ਕਿਉਂਕਿ ਇਹ ਥੋੜ੍ਹੀ ਜਿਹੀ ਇਹ ਵਧੀਆ ਲੱਗਦੀ ਹੈ। ਅਤੇ ਦੂਜਾ ਇਹਦਾ ਇੱਕ ਫਾਇਦਾ, ਕਿਉਂਕਿ ਸਾਨੂੰ ਨਾ ਪੇਸ਼ੈਂਟ ਕਹਿੰਦੇ ਸੀ ਵੀ ਗੋਇਲ ਸਾਹਿਬ ਸ਼ੀਸ਼ੀ ਜਦੋਂ ਐਂ ਪਾਉਂਦੇ ਅੱਧਾ ਤਾਂ ਡੁੱਲ ਹੀ ਜਾਂਦਾ, ਕਿਉਂਕਿ ਮਹਿੰਗੀਆਂ ਚੀਜ਼ਾਂ ਨੇ, ਬਚਾਉਣਾ ਵੀ ਪੈਂਦਾ। ਫਿਰ ਇਹਨੂੰ ਨਾ ਜੀ ਇਹ ਲੌਕ ਦਿੱਤਾ, ਉੱਪਰ ਲੌਕ ਦਿੱਤਾ ਅਤੇ ਇਹਨੂੰ ਐਂ ਦੱਬੋ ਅਤੇ ਇਹਦੀ ਉਨਾ ਕੁ ਲੋੜ ਹੈ ਜਿੰਨੀ ਕੁ, ਉਨਾ ਕੁ ਨਿਕਲੂਗਾ, ਵੇਸਟ ਨਹੀਂ ਹੁੰਦਾ। ਹੁਣ ਸਾਡੇ ਜਿਹੜੇ ਪੇਸ਼ੈਂਟ ਆ ਉਹ ਹੁਣ ਇਸ ਨੂੰ ਦੇਖ ਕੇ ਖੁਸ਼ ਆ ਵੀ ਕਹਿੰਦੇ ਗੋਇਲ ਸਾਹਿਬ ਆਹ ਠੀਕ ਹੋ ਗਿਆ, ਵੀ ਹੁਣ ਸਾਡਾ ਡੁੱਲਦਾ ਨਹੀਂ, ਕਿਉਂਕਿ ਬਜ਼ੁਰਗਾਂ ਦੇ ਕਈ ਵਾਰੀ ਐਂ ਹੱਥ ਵੀ ਕੰਬੀ ਜਾਂਦੇ ਹੁੰਦੇ ਨਾ ਉਮਰ ਦੇ ਹਿਸਾਬ ਨਾਲ, ਉਹ ਕੰਬਦੇ ਕੰਬਦੇ ਗਿਰ ਜਾਂਦਾ। ਤਾਂ ਫਿਰ ਇਹਨੂੰ ਇੱਦਾਂ ਬਣਾਇਆ ਤਾਂ ਕਿ ਇਹਦਾ ਫਾਇਦਾ ਰਹੇ ਔਰ ਇਹਦੀ ਕੋਈ ਪ੍ਰਾਈਸ ਨਹੀਂ ਇਨਕਰੀਜ਼ ਕੀਤੀ ਗਈ, ਔਰ ਇਹ 'ਚ 20 ml ਤੇਲ ਵੀ ਵੱਧ ਪੈ ਗਿਆ ਅਤੇ ਸ਼ੀਸ਼ੀ ਵੀ ਸੋਹਣੀ ਲੱਗਦੀ ਹੈ। ਮੈਨੂੰ ਅੱਛੀ ਲੱਗੀ, ਮੈਂ ਤਾਂ ਬਣਾ ਲਈ ਸਾਰਿਆਂ ਵਾਸਤੇ, ਨਾਲੇ ਸੋਹਣੀ ਲੱਗੀ, ਨਾਲੇ ਇਹਦਾ ਫਾਇਦਾ ਵੀ ਡੁੱਲਦਾ ਨਹੀਂ, ਫਾਲਤੂ ਖਰਾਬ ਨਹੀਂ ਹੁੰਦਾ।
ਤਾਂ ਇਹ ਜਿਹੜੀਆਂ ਦੋ ਤਿੰਨ ਚੀਜ਼ਾਂ ਨੇ, ਇਹ ਪੇਸ਼ੈਂਟ ਨੂੰ ਸਾਡੇ ਨੂੰ ਗੋਡਿਆਂ ਦੇ ਆਪਰੇਸ਼ਨ ਤੋਂ ਬਚਾਉਣ 'ਚ ਕਾਮਯਾਬ ਹੁੰਦੀਆਂ ਨੇ।
ਜੀ
ਔਰ ਜਿਹੜਾ ਇਹ ਕਾਲਾ ਗੂੰਦ ਕੈਪਸੂਲ ਹੈ, ਇਹ ਤਾਂ ਬਹੁਤ ਹੀ ਹਾਈ ਕਮਾਲ ਚੀਜ਼ ਹੈ।
ਬਿਲਕੁਲ ਜੀ।
ਪੰਜੀਰੀ ਸਾਨੂੰ ਤਾਂ ਬਣਾਉਣੀ ਪਈ ਕਿਉਂਕਿ ਕਈ ਵਾਰੀ ਪੇਸ਼ੈਂਟ ਆ ਕੇ ਕਹਿੰਦਾ ਸੀਗਾ, ਵੀਰ ਜੀ ਦਵਾਈ ਫਾਇਦਾ ਤਾਂ ਕਰਦੀ ਆ, ਪਰ ਜਿੰਨੀ ਉਮੀਦ ਸੀ ਓਨਾ ਨਹੀਂ ਕਰ ਰਹੀ।
ਜੀ
ਉਹਨਾਂ ਵਾਸਤੇ ਫਿਰ ਅਸੀਂ ਇਹ ਬਣਾਈ ਤਾਂ ਕਿ ਤੁਰੰਤ ਜਿਹੜਾ ਫਾਇਦਾ ਮਿਲੇ, ਕਿਉਂਕਿ ਬਿਮਾਰੀਆਂ ਪੁਰਾਣੀਆਂ ਨੇ, ਉਮਰ 60 ਸਾਲ ਤੋਂ ਉੱਪਰ ਹੈ, 20 ਸਾਲ ਹੋ ਗਏ ਬਿਮਾਰੀ ਨੂੰ, ਇੱਕਦਮ ਰਿਜ਼ਲਟ ਨਹੀਂ ਮਿਲਦਾ। ਪਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਵੀ ਕਿਸੇ ਨੂੰ ਤੋਲਾ, ਕਿਸੇ ਨੂੰ ਮਾਸਾ, ਕਿਸੇ ਨੂੰ ਪਾਈਆ, ਰਿਜ਼ਲਟ ਜ਼ਰੂਰ ਮਿਲਦਾ। ਔਰ ਜੇ ਲੱਗੇ ਰਹੋਗੇ ਤਸੱਲੀ ਨਾਲ ਤਾਂ ਇੱਕ ਦਿਨ ਆਪਾਂ ਆਪਰੇਸ਼ਨ ਤੋਂ ਜ਼ਰੂਰ ਛੁਟਕਾਰਾ ਪਾਵਾਂਗੇ।
ਜੀ। ਤੇ ਗੋਇਲ ਸਾਹਿਬ, ਜੋੜਾਂ ਦੇ ਦਰਦ ਦੇ ਨਾਲ ਨਾਲ ਇੱਕ ਹੋਰ ਵੀ ਸਮੱਸਿਆ ਬੇਹਾਲ ਕਰ ਦਿੰਦੀ ਹੈ, ਜਿਹਨੂੰ ਮਾਈਗ੍ਰੇਨ ਕਹਿੰਦੇ ਨੇ। ਦਵਾਈਆਂ ਖਾਈ ਜਾਓ, ਅਸਰ ਰਹਿੰਦਾ ਹੈ, ਉਸ ਤੋਂ ਬਾਅਦ ਦੇ ਵਿੱਚ ਉਸੇ ਤਰ੍ਹਾਂ ਐਕਸਰਸਾਈਜ਼ ਕਰਾ ਲਓ, ਜੋ ਮਰਜ਼ੀ ਹੈ, ਪਰ ਉਹਦਾ ਇੱਕ ਪੱਕਾ ਹੱਲ ਕਿਸੇ ਨੂੰ ਲੱਭਦਾ ਨਜ਼ਰ ਨਹੀਂ ਆ ਰਿਹਾ। ਮਾਈਗ੍ਰੇਨ ਵਾਸਤੇ ਕੀ ਉਪਰਾਲਾ ਕੀਤਾ ਤੁਸੀਂ?
ਹਾਂ, ਮਾਈਗ੍ਰੇਨ ਇਹ ਵੀ ਇੱਕ ਦਰਦ ਹੈ ਬਾਡੀ ਦਾ, ਜਿਵੇਂ ਗੋਡਿਆਂ ਦਾ ਦਰਦ ਹੈ, ਮੋਢਿਆਂ ਦਾ ਦਰਦ ਹੈ, ਰੀੜ੍ਹ ਦੀ ਹੱਡੀ ਦੇ ਵਿੱਚ ਮਣਕੇ ਹਿੱਲ ਜਾਂਦੇ, ਇਹ ਸਾਰੇ ਦਰਦ ਨੇ। ਐਸੇ ਤਰ੍ਹਾਂ ਇਹ ਮਾਈਗ੍ਰੇਨ ਦਾ ਦਰਦ ਹੈ। ਹੁਣ ਜਿਵੇਂ ਰੀੜ੍ਹ ਦੀ ਹੱਡੀ ਦੇ ਮਣਕੇ ਹਿੱਲਦੇ ਆ, ਪੰਜੀਰੀ ਵਾਲਾ ਸਿਸਟਮ ਦਿੱਤਾ, ਸਾਰੇ ਠੀਕ ਨੇ। ਮਾਈਗ੍ਰੇਨ ਦਾ ਜਿਹੜਾ ਦਰਦ ਹੈ, ਧਰਮਿੰਦਰ ਜੀ, ਤੁਸੀਂ ਕੀ ਸਮਝਦੇ ਹੋ ਕਿ ਇਹ ਕੋਈ ਸਿਰ 'ਚ ਪ੍ਰੋਬਲਮ ਹੈ? ਨਹੀਂ, ਇਹ ਸਟ੍ਰੈਸ ਨਾਲ ਪੈਦਾ ਹੁੰਦਾ। ਜਦੋਂ ਅਸੀਂ ਸਟ੍ਰੈਸ ਕਰਦੇ ਹਾਂ ਤਾਂ ਸਾਡਾ ਜਿਹੜਾ ਮਿਹਦਾ ਸੁੰਗੜਦਾ, ਉੱਥੋਂ ਫਿਰ ਗੈਸ ਬਣਦੀ ਆ, ਗੈਸ ਬਣ ਕੇ ਘੇਰ ਚੜ੍ਹ ਜਾਂਦੀ ਆ ਦਿਮਾਗ ਨੂੰ।
ਹੂੰ ਹੂੰ
ਉਹ ਜਿਹੜਾ ਘੇਰ ਚੜ੍ਹਦਾ ਨਾ, ਉਹ ਫਿਰ ਗੁਬਾਰ ਜਿੰਨੀ ਦੇਰ ਉਲਟੀ ਨਹੀਂ ਬੰਦਾ ਕਰ ਲੈਂਦਾ ਉਨੀ ਦੇਰ ਨਿਕਲਦਾ। ਉਲਟੀ ਕੀਤੀ, ਉਹ ਸ਼ਾਂਤ ਹੋ ਜਾਂਦਾ। ਕੀ ਹੋਇਆ?
ਹੂੰ
ਉਹ ਮਾਈਗ੍ਰੇਨ ਥੋੜ੍ਹੀ ਜਿਹੀ ਪੇਟ ਗੈਸ ਸੀ, ਨਿਕਲ ਗਈ, ਠੀਕ ਹੋ ਗਿਆ।
ਜੀ
ਹੁਣ ਇਹ ਮਾਈਗ੍ਰੇਨ ਹੌਲੀ ਹੌਲੀ ਸਵੀਅਰ ਪੇਨ ਦਾ ਰੂਪ ਲੈ ਲੈਂਦਾ, ਅੱਧਾ ਸਿਰ ਦੁਖਣ ਲੱਗ ਜਾਂਦਾ ਕਿਸੇ ਦਾ, ਕਿਸੇ ਦਾ ਪੂਰਾ ਦੁਖਦਾ, ਕਿਸੇ ਦਾ ਮੱਥਾ ਦੁਖਦਾ। ਉਹ ਜਿਹੜਾ ਸਿਰ ਦੁਖਣਾ ਕਿਸੇ ਦਾ ਤਾਲੂਆ ਇੱਥੋਂ ਐਂ ਦੁਖਦਾ ਹੁੰਦਾ ਵੀ ਮੈਂ ਹੱਥ ਲਾਵਾਂ ਐਂ ਲੱਗੂ ਜਿਵੇਂ ਹੱਥ ਵਿੱਚ ਗੱਡ ਜੂਗਾ, ਐ ਇੰਨਾ ਦੁਖਦਾ ਹੁੰਦਾ, ਪੋਲਾ ਹੋ ਜਾਂਦਾ। ਉਹ ਇੱਕ ਬ੍ਰੇਨ ਦੇ ਨਾਲ ਰਿਲੇਟਡ ਪ੍ਰੋਬਲਮ। ਉਹਦੇ 'ਚ ਅਸੀਂ ਕੀ ਕਰਦੇ ਹਾਂ? ਸਭ ਤੋਂ ਪਹਿਲਾਂ ਤਾਂ ਅਸੀਂ ਦਿੰਦੇ ਹਾਂ ਭੂ ਅੰਮ੍ਰਿਤ ਪਾਊਡਰ, ਜਿਹੜਾ ਮਤਲਬ ਕਿ ਪੇਟ ਦੇ ਗੈਸ ਨੂੰ, ਜਿਹੜਾ ਗੁਬਾਰਾ ਜਿਹਾ ਉਹਨੂੰ ਖਤਮ ਕਰਦਾ, ਭੂ ਅੰਮ੍ਰਿਤ ਪਾਊਡਰ, ਬਲੋਟਿੰਗ ਜਿਹਨੂੰ ਅਸੀਂ ਕਹਿੰਦੇ ਹਾਂ, ਇਹ ਹੈਗਾ।
ਜੀ। ਹੂੰ ਬਲੋਟਿੰਗ ਹੋ ਜਾਂਦੀ ਹੈ।
ਇਹ ਇੱਕ ਨਾ ਇਹ ਭੂ ਅੰਮ੍ਰਿਤ ਪਾਊਡਰ ਜਿਹੜਾ ਹੈਗਾ, ਇਹ ਬਈ ਬਹੁਤ ਕੋਸਟਲੀ ਹੋ ਗਿਆ ਪਿੱਛੋਂ ਹੀ, ਇਹਦਾ ਰੇਟ ਇਨਕਰੀਜ਼ ਹੋਇਆ। ਮੈਂ ਅੱਜ ਸਾਰੇ ਦਰਸ਼ਕਾਂ ਨੂੰ ਦੱਸ ਦੇਵਾਂ, ਔਰ ਜੋ ਹੁੰਦਾ ਤੁਹਾਡੇ ਸਾਹਮਣੇ ਹੁੰਦਾ, ਕੋਈ ਪਿੱਠ ਪਿੱਛੇ ਨਹੀਂ ਹੁੰਦਾ। ਤੇ ਇਹ ਤੁਸੀਂ ਜ਼ਰੂਰ ਇਹਨੂੰ ਧਿਆਨ ਰੱਖਿਓ। ਜਿਹੜਾ ਭੂ ਅੰਮ੍ਰਿਤ ਪਾਊਡਰ ਹੈ, ਇਹ ਜਿੰਨੇ ਵੀ ਲੋਕੀ ਖਾ ਰਹੇ ਉਹਨਾਂ ਨੂੰ ਦੱਸਣਾ ਮੇਰਾ ਫਰਜ਼ ਆ ਕਿ ਥੋੜ੍ਹਾ ਜਿਹਾ ਇਨਕਰੀਜ਼ ਆ। ਤੇ ਇਹਨੂੰ ਜੇ ਤੁਸੀਂ ਖਾਣਾ, ਇੱਕ ਚਮਚਾ ਸਵੇਰੇ ਖਾਲੀ ਪੇਟ, ਇੱਕ ਚਮਚਾ ਸ਼ਾਮ ਨੂੰ 5 ਵਜੇ, ਤਾਂ ਤੁਹਾਡਾ ਜਿਹੜਾ ਪੇਟ ਦਾ ਸਿਸਟਮ ਆ ਉਹ ਸੁਧਰਨਾ ਸ਼ੁਰੂ ਹੋ ਜਾਂਦਾ ਤੇ ਮਾਈਗ੍ਰੇਨ ਪ੍ਰੋਬਲਮ ਦੇ ਵਿੱਚ ਰਿਲੀਫ ਮਿਲਦਾ।
ਜੀ।
ਔਰ ਜਿਨ੍ਹਾਂ ਦੇ ਬ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਸਵੀਅਰ ਪੇਨ ਆ, ਨੀਂਦ ਨਹੀਂ ਆਉਂਦੀ ਰਾਤ ਨੂੰ, ਦਰਦ ਬਹੁਤ ਹੁੰਦਾ, ਉਹਨਾਂ ਵਾਸਤੇ ਨੰਬਰ 1 ਬ੍ਰੇਨ ਗਜ ਕੇਸਰੀ ਸਿਰਪ, ਜਿਹੜੇ ਬੱਚੇ ਸਾਡੇ ਸਕੂਲ 'ਚ ਪੜ੍ਹਦੇ ਆ, ਕਾਲਜ 'ਚ ਪੜ੍ਹਦੇ ਆ, ਉਹਨਾਂ ਦੇ ਦਿਮਾਗ ਵੀਕ ਹੋ ਜਾਂਦੇ ਆ, ਦਿਮਾਗ ਦੇ ਵਿੱਚ ਦਰਦ ਤੇ ਉਹਦੇ ਵਿੱਚ ਸੁੰਨਪਣ ਜਿਹਾ ਹੋ ਜਾਂਦਾ, ਉਹਨਾਂ ਲਈ ਬ੍ਰੇਨ ਗਜ ਕੇਸਰੀ ਸਿਰਪ। ਇੱਕ ਬਣਾਇਆ ਗਿਆ ਬ੍ਰੇਨ ਗਜ ਕੇਸਰੀ ਅਬਲੇ, ਅਬਲੇ ਜਿਹੜਾ ਚਟਨੀ ਵਰਗਾ ਹੁੰਦਾ, ਤੇ ਇੱਕ ਇਹਦੇ 'ਚ ਦਿੱਤਾ ਜਾਂਦਾ brain dose capsule. Brain dose capsule ਦੀ ਗੱਲ ਮੈਂ ਕਰਾਂ, ਮੈਂ ਅਕਸਰ ਆਪਣੇ ਜਿੰਨੇ ਵੀ ਪੇਸ਼ੈਂਟ ਹੁੰਦੇ ਆ ਉਹਨਾਂ ਨੂੰ ਅਸੀਂ ਸਮਝਾਉਂਦੇ ਆ ਵੀ ਇਹ ਕੈਪਸੂਲ ਨੂੰ ਖੋਲ੍ਹ ਕੇ ਅਗਰ ਸ਼ਹਿਦ 'ਚ ਮਿਕਸ ਕਰਕੇ ਖਾਇਆ ਜਾਵੇ ਤਾਂ ਇਹਦਾ ਰਿਜ਼ਲਟ 4 ਗੁਣਾ ਹੋ ਜਾਂਦਾ। ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਦਿਮਾਗ ਥੱਕਿਆ ਰਹਿੰਦਾ, ਮਾਈਗ੍ਰੇਨ ਕਰਕੇ ਅਟੈਕ ਆਉਂਦੇ ਰਹਿੰਦੇ ਆ, ਰਾਤ ਨੂੰ ਅੱਖਾਂ ਖੁੱਲ੍ਹੀਆਂ ਨੀਂਦ ਹੀ ਨਹੀਂ ਆਉਂਦੀ, ਸੁੱਤਾ ਹੀ ਜਾਂਦਾ, ਸੌਂ ਗਏ ਤਾਂ ਸੁਪਨੇ ਚੱਲੀ ਜਾਂਦੇ ਆ, ਬ੍ਰੇਨ ਰਿਲੈਕਸ ਨਹੀਂ ਹੁੰਦਾ, ਓਵਰ ਥਿੰਕਿੰਗ ਰਹਿੰਦੀ ਆ, ਉਹਨਾਂ ਨੂੰ ਅਸੀਂ ਕਹਿੰਦੇ ਹੁੰਦੇ ਹਾਂ ਕਿ ਇਹਨੂੰ ਖੋਲ੍ਹ ਕੇ ਨਾ ਜੀ ਸ਼ਹਿਦ 'ਚ ਮਿਕਸ ਕਰਕੇ ਚੱਟ ਲਓ। ਮਾਈਗ੍ਰੇਨ ਵਰਗਾ ਰੋਗ ਜਿਹੜਾ ਹੈਗਾ, ਪੇਟ ਦਾ ਜਿਹੜਾ ਰੋਗ ਹੈਗਾ, ਉਹ ਸਾਰਿਆਂ ਦੇ ਵਿੱਚ ਇਹ ਫਾਇਦਾ।
ਜੀ ਬਿਲਕੁਲ ਜੀ, ਸ਼ਹਿਦ ਦੀ ਚਰਚਾ ਕੀਤੀ ਹੈ ਤੇ ਸਾਹਮਣੇ ਮੈਨੂੰ ਸ਼ੀਸ਼ੀ ਨਜ਼ਰ ਆ ਗਈ, ਉਹਦੇ ਉੱਤੇ ਲਿਖਿਆ ਹੋਇਆ ਹੈ ਕਸ਼ਮੀਰੀ ਸ਼ਹਿਦ, ਕਸ਼ਮੀਰੀ ਹਨੀ। ਇਹ ਕੀ ਚੀਜ਼ ਹੈ ਜੀ?
ਇਹ ਨਾ ਜੀ ਕਸ਼ਮੀਰੀ ਸ਼ਹਿਦ ਹੈ, ਇਹ ਅਕਸਰ ਮਿਲਦਾ ਨਹੀਂ, ਬਹੁਤ ਰੇਅਰ। ਇਹ ਰੇਅਰ ਕਿਉਂ ਕਹਿੰਦਾ ਕਿ ਇਹਦੇ ਵਾਸਤੇ ਨਾ ਹੌਸਲਾ ਚਾਹੀਦਾ, ਇਸ ਹਨੀ ਵਾਸਤੇ। ਇਹ ਮਾਮੂਲੀ ਚੀਜ਼ ਨਹੀਂ ਹੈਗੀ, ਇਹ ਆਮ ਕਸਟਮਰ ਦੀ ਨਾ ਤਾਂ ਪਹੁੰਚ ਵਿੱਚ ਹੁੰਦਾ, ਨਾ ਹੀ ਇਹ ਆਮ ਲੋਕ ਜਾਂ ਵੈਦ ਕਹਿ ਲਓ ਜਾਂ ਡਾਕਟਰ ਕਹਿ ਲਓ ਜਾਂ ਕੈਮਿਸਟ ਕਹਿ ਲਓ, ਇਹ ਚੀਜ਼ ਨੂੰ ਉਹ ਰੱਖਦੇ ਆ। ਕਿਉਂ? ਕਿਉਂਕਿ ਇਹ ਜਿਹੜੀਆਂ ਕੋਸਟਲੀ ਚੀਜ਼ਾਂ ਹੁੰਦੀਆਂ ਨੇ, ਇਹ ਉਹਨਾਂ ਲੋਕਾਂ ਲਈ ਨਹੀਂ ਹੁੰਦੀਆਂ, ਇਹ ਹੁੰਦੀਆਂ ਨੇ ਪੇਸ਼ੈਂਟਸ ਲਈ ਜਾਂ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਇਹਨਾਂ ਚੀਜ਼ਾਂ ਦਾ। ਇਹ ਪਿਓਰ ਕਸ਼ਮੀਰੀ ਹਨੀ ਹੈ ਜੀ। ਇਹ ਸਾਡੇ ਜਿਹੜੇ ਬਾਕਸ ਹੈ ਇਹ ਕਸ਼ਮੀਰ 'ਚ ਲਾਏ ਹੋਏ ਆ, ਉੱਥੇ ਦੇ ਬੰਦਿਆਂ ਨਾਲ ਗੱਲਬਾਤ ਕਰਕੇ ਉੱਥੇ ਨੇ, ਉੱਥੋਂ ਸਪੈਸ਼ਲ ਇਹ ਕਢਾ ਕੇ ਆਪਣੀ ਨਿਗਰਾਨੀ 'ਚ ਕਢਾ ਕੇ ਅਸੀਂ ਲੈਂਦੇ ਹਾਂ। ਔਰ ਸਾਡੇ ਕੋਲ ਇਹ ਪ੍ਰੋਪਰ ਇੱਕ ਮਤਲਬ ਪੂਰਾ ਉਹ ਜਿਹੜਾ ਜੀਪਾ ਜਿਹਾ ਹੁੰਦਾ ਭਰ ਕੇ, ਜਿਵੇਂ ਟਾਟਾ ਸੁਮੋ ਵਰਗੀ ਗੱਡੀ ਹੁੰਦੀ ਆ, ਉਹ ਸਾਰੀ ਉੱਥੋਂ ਭਰ ਕੇ ਉਵੇਂ ਡਰੰਮ ਦੇ ਡਰੰਮ ਸਾਡੇ ਕੋਲ ਆਉਂਦੇ ਆ। ਔਰ ਇਹ ਡਰੰਮ ਜੇ ਸਾਡੇ ਹਫ਼ਤੇ 10 ਦਿਨ 'ਚ ਹੀ ਖਤਮ ਹੋ ਜਾਂਦੇ ਆ। ਤੇ ਇਹਨਾਂ ਦੀ ਅਸੀਂ ਬੋਟਲ ਤਿਆਰ ਕੀਤੀ ਹੈ, ਇਹ 150 ਗ੍ਰਾਮ ਹੈ 600 ਰੁਪਏ ਦੀ ਹੈ।
ਜੀ,
ਮਤਲਬ ਇਹ ਪਿਓਰ ਚੀਜ਼ ਆ, ਇਹਨੂੰ ਜੇ ਤੁਸੀਂ ਊਂ ਵੀ ਖਾ ਲਓ ਨਾ ਤਾਂ ਤੁਹਾਡੇ ਜਿਹੜੀ, ਜਿਵੇਂ ਲੋਕ ਕਹਿੰਦੇ ਨੇ ਰੀੜ੍ਹ ਦੀ ਹੱਡੀ 'ਚ ਦਰਦ ਹੋਈ ਜਾਂਦਾ, ਮਰਦਾਨਾ ਕਮਜ਼ੋਰੀ ਆ ਗਈ, ਮੇਰੀਆਂ ਭੈਣਾਂ ਨੂੰ ਹੁੰਦਾ ਵੀ ਰੋਮਾਂਸ ਹੀ ਖਤਮ ਹੋ ਗਿਆ ਜ਼ਿੰਦਗੀ 'ਚੋਂ, ਉਹ ਵੀ ਮਤਲਬ ਦਿਮਾਗ ਨੂੰ ਇੰਨਾ ਫਰੈਸ਼ ਕਰਦਾ ਇਹ, ਤੁਸੀਂ ਲਾਈਫ ਦੇ ਵਿੱਚ ਹੈਪੀਨੈਸ ਆਉਂਦੀ ਹੈ।
ਜੀ।
ਔਰ ਜੇ ਕਿਤੇ ਇਹਦੇ ਨਾਲ 4 ਕੁ ਬੂੰਦਾਂ ਤੁਸੀਂ ਗੁਲਾਬ ਜਲ ਦੀਆਂ ਪਾ ਲਵੋ ਤਾਂ ਸੋਨੇ 'ਤੇ ਸੁਹਾਗਾ ਜੀ। ਗੁਲਾਬ ਜਲ ਪਰ ਅਸਲੀ ਹੋਣਾ ਚਾਹੀਦਾ, ਅਸਲੀ ਮਿਲਦਾ ਨਹੀਂ। ਅਸਲੀ ਗੁਲਾਬ ਜਲ ਜੇ ਲੈਣਾ ਨਾ, ਇੱਕ ਕੰਮ ਕਰਿਓ, ਲੈ ਗੱਲਾਂ 'ਚੋਂ ਗੱਲ ਤੁਹਾਨੂੰ ਦੱਸ ਦਈਏ ਹੈ ਜੀ।
ਜੀ।
ਇੱਕ ਐਂ ਵੱਡਾ ਭਾਂਡਾ ਲੈ ਲਿਓ, ਕੁੱਕਰ ਟਾਈਪ ਜਾਂ ਕੜਾਹੀ, ਵੱਡੀ ਕੜਾਹੀ ਲੈ ਕੇ ਉਹ 'ਚ ਪਾਣੀ ਭਰ ਲਓ। ਪਾਣੀ ਭਰ ਕੇ ਉਹਦੇ ਵਿੱਚ ਇੱਕ ਭਾਂਡਾ ਮੂਧਾ ਮਾਰ ਦਿਓ ਗੱਭੇ, ਡੋਂਗਾ। ਉਹ ਡੋਂਗਾ ਜਿਹੜਾ ਮੂਧਾ ਮਾਰਿਆ ਉਹਦੇ ਉੱਤੇ ਇੱਕ ਸਿੱਧਾ ਡੋਂਗਾ ਰੱਖ ਦਿਓ।
ਸਮਝੋ ਗੱਲ ਨੂੰ ਧਰਮਿੰਦਰ ਜੀ, ਮੈਂ ਕੀ ਦੱਸ ਰਿਹਾ। ਉਹਦੇ ਜਿਹੜਾ ਆਲੇ ਦੁਆਲੇ ਖਾਲੀ ਜਗ੍ਹਾ, ਉਹ 'ਚ ਪਾਣੀ ਪਾ ਕੇ ਵਿੱਚ ਗੁਲਾਬ ਦੀਆਂ ਪੱਤੀਆਂ ਸੁੱਟ ਦਿਓ, ਠੀਕ ਹੈ ਜੀ।
ਹੂੰ
ਫਿਰ ਜਿਹੜੇ ਕੂਕਰ ਨਹੀਂ ਹੁੰਦੇ ਆਪਣੇ, ਸੋਰੀ ਡੋਂਗੇ, ਜਿਹਨਾਂ ਉੱਤੇ ਕੰਚ ਦਾ ਢੱਕਣ ਲੱਗਿਆ ਹੁੰਦਾ, ਉਹਦੇ ਉੱਤੇ ਹੈਂਡਲ ਹੁੰਦਾ, ਉਹ ਹੈਂਡਲ ਵਾਲਾ ਪਾਸਾ ਪੁੱਠਾ ਕਰਕੇ ਢੱਕਣ ਮੂਧਾ ਰੱਖ ਦਿਓ।
ਹੂੰ ਹੂੰ
ਉਹਦੇ ਵਿੱਚੋਂ ਨਾ ਜਿਹੜੀ ਸਟੀਮ ਬਣੂਗੀ, ਉਹਨੂੰ ਅੱਗ 'ਤੇ ਜਿਹੜਾ ਸਟੀਮ ਬਣੂਗੀ, ਉਹ ਜਿਹੜਾ ਹੈਂਡਲ ਪੁੱਠਾ ਰੱਖਿਆ, ਉਹ ਸਾਰੇ ਢੱਕਣ ਨੂੰ ਲੱਗ ਲੱਗ ਕੇ ਹੈਂਡਲ ਦੇ ਥਰੂ ਉਹ ਭਾਂਡੇ 'ਚ ਇਕੱਠੀ ਹੋ ਜਾਂਦੀ ਹੈ।
ਹੂੰ ਜੀ।
ਉਹ ਹੈ ਅਸਲੀ ਗੁਲਾਬ ਜਲ, ਉਹ ਅਸਲੀ ਗੁਲਾਬ ਜਲ ਆ।
ਅਸਲੀ ਗੁਲਾਬ ਜਲ।
ਜੇ ਕਿਤੇ ਉਹ ਗੁਲਾਬ ਜਲ ਤੁਸੀਂ ਵਿੱਚ ਇਹਦੇ 4 ਬੂੰਦਾਂ ਪਾ ਲਓ ਤਾਂ ਕਮਾਲ ਦਾ ਉਹ ਗੁਲਾਬ ਜਲ ਤੁਹਾਨੂੰ ਮੇਰੇ ਕੋਲੋਂ ਮਿਲੂਗਾ। ਆਹ ਵਾਲੀ ਸ਼ੀਸ਼ੀ ਮੰਗਾ ਰੱਖੀ ਹੈ, ਇਹ ਲੱਗ ਰਹੀ ਹੈ ਸ਼ੀਸ਼ੀ, ਉਹਨੂੰ ਬਣ ਜਾਣਾ, ਉਹ ਤੁਹਾਨੂੰ ਬਹੁਤ ਛੇਤੀ ਦੇਵਾਂਗੇ।
ਹੂੰ ਜੀ।
ਉਹ ਗੁਲਾਬ ਜਲ ਉਹ ਉੱਦਾਂ ਦਾ ਨਹੀਂ ਹੁੰਦਾ ਜਿਹੜਾ ਗੁਲਾਬੀ ਜਾਂਦਾ, ਪਾਣੀ ਵਰਗਾ ਟਰਾਂਸਪੇਰੈਂਟ।
ਹੂੰ
ਘਰੇ ਬਣਾ ਲਿਓ, ਘਰੇ ਬਣ ਜੂਗਾ। ਬਥੇਰੇ ਆਪਾਂ ਵਿਹਲੇ ਹਾਂ, ਬਥੇਰੀਆਂ ਵੀਡੀਓ ਦੇਖਣ 'ਚ ਟਾਈਮ ਲਾਉਣਾ, ਥੋੜ੍ਹਾ ਜਿਹਾ ਗੁਲਾਬ ਜਲ ਬਣਾਉਣ 'ਚ ਲਾਇਓ। ਜੇ ਬਣ ਗਿਆ ਇੱਕ ਵਾਰ ਸ਼ੀਸ਼ੀ 'ਚ ਪਾ ਕੇ ਮੇਰੇ ਕੋਲ ਵੀ ਲਿਆਇਓ, ਦਿਖਾ ਕੇ ਜਾਇਓ ਮੈਨੂੰ।
ਹੂੰ
ਜੇ ਕਿਸੇ ਨੇ ਬਣਾਇਆ ਤਾਂ ਤੁਹਾਨੂੰ ਇਹ ਵੀ ਦੱਸਾਂਗੇ ਵੀ ਇਹਦਾ ਡਿਲੂਸ਼ਨ ਫਸਟ, ਸੈਕਿੰਡ, ਥਰਡ ਦਾ ਕੀ ਮਤਲਬ ਹੈ।
ਜੀ।
ਕਿਉਂਕਿ ਉਹ ਜਿਵੇਂ ਨਾ ਆਪਾਂ ਸਾਡੇ ਉਹ ਤਾਂ ਭਰਾਵਾਂ ਨੂੰ ਪਤਾ ਹੋਊ ਜਿਹੜੇ ਮਾੜੀ ਮੋਟੀ ਗੁੜ ਗੁੜ ਜਿਹਾ ਕੱਢਦੇ ਰਹਿੰਦੇ ਨੇ ਅਰਕ ਜਿਹਾ, ਉਹ ਤਾਂ ਸਮਝਦੇ ਹੋਣੇ ਉਵੇਂ ਨਿਕਲਦਾ ਹੈ ਗੁਲਾਬ ਦਾ ਅਰਕ, ਅਤੇ ਇਹ ਫਿਰ ਅਸਲੀ ਗੁਲਾਬ ਜਲ ਹੁੰਦਾ।
ਹੂੰ ਹੂੰ ਜੀ
ਤਾਂ ਇਹਨੂੰ ਮਿਲਾ ਕੇ ਜੇ ਤੁਸੀਂ ਲੈਂਦੇ ਹੋ ਤਾਂ ਕਸ਼ਮੀਰੀ ਹਨੀ ਜਿਹੜਾ ਹੈਗਾ ਇਹ ਤਾਂ ਤੋਹਫ਼ਾ ਹੈ ਜੀ ਆਪਣੇ ਭੈਣਾਂ ਭਰਾਵਾਂ ਲਈ, ਇੱਕ ਮੈਰਿਡ ਲਾਈਫ ਨੂੰ ਖੁਸ਼ਨੁਮਾ ਬਣਾਉਣ ਵਾਸਤੇ।
ਜੀ। ਤੇ ਗੋਇਲ ਸਾਹਿਬ, ਤੁਸੀਂ ਜਿਸ ਤਰ੍ਹਾਂ ਚਰਚਾ ਕੀਤੀ ਹੈ ਕਿ ਇਹਦੇ ਨਾਲ ਜਿਹੜਾ ਸਰੀਰਕ ਬਲ ਆ ਉਹ ਵੀ ਮਿਲਦਾ ਹੈ, ਪਰ ਜਿਹੜੀ ਸ਼ਿਲਾਜੀਤ ਹੁੰਦੀ ਹੈ, ਇੱਕ ਤਾਂ ਅਸਲੀ ਸ਼ਿਲਾਜੀਤ ਦੀ ਕਿਸੇ ਨੂੰ ਪਹਿਚਾਣ ਨਹੀਂ ਹੈਗੀ, ਜੇ ਮਿਲਦੀ ਹੈ ਤਾਂ ਬਹੁਤ ਮਹਿੰਗੀ ਮਿਲਦੀ ਹੈ। ਤੁਹਾਡੇ ਕੋਲ ਸ਼ਿਲਾਜੀਤ ਹੈਗੀ ਹੈ ਜਿਹੜੀ, ਉਹ ਵੀ ਦਿਖਾ ਦਿਓ।
ਸਾਡੇ ਕੋਲ ਜਿਹੜੀ ਸ਼ਿਲਾਜੀਤ ਹੈ ਨਾ ਜੀ, ਉਹਨੂੰ ਕਈ ਲੋਕ ਤਾਂ ਕਹਿੰਦੇ ਨੇ ਗੋਇਲ ਸਾਹਿਬ ਇਹ ਕੀ ਬਾਬੇ ਆਦਮ ਤੋਂ ਲਿਆਂਦੀ ਆ ਤੁਸੀਂ?
ਹੂੰ ਹੂੰ
ਮੈਂ ਕਿਹਾ ਜੀ ਬਾਬੇ ਆਦਮ ਤੋਂ ਨਹੀਂ ਲਿਆਂਦੀ, ਉਹ ਆਦਮ ਦੇ ਵੇਲੇ ਦੀਆਂ ਚੀਜ਼ਾਂ ਨੇ।
ਜੀ।
ਅਤੇ ਇਹ ਨਾ ਸ਼ਿਲਾਜੀਤ ਲਓ, ਜਦੋਂ ਵੀ ਲਓ ਨਾ, ਜਿੰਨੇ ਵੀ ਸਾਡੇ ਪ੍ਰੇਮੀ ਦਰਸ਼ਕ ਆ, ਮੈਂ ਦੱਸ ਦੇਵਾਂ, ਹਮੇਸ਼ਾ ਇਹਨੂੰ ਪਿਓਰ 'ਚ ਹੀ ਲਓ।
ਹੂੰ
ਇਹ ਲੂਜ਼ 'ਚ ਵੀ ਪਈ ਆ ਥੋੜ੍ਹੀ ਜਿਹੀ, ਇਹ ਨਾ ਇੱਦਾਂ ਟੁੱਟਦੀ ਹੈ ਜੀ, ਮੱਕੀ ਦੀ ਰੋਟੀ ਵਾਂਗੂ ਟੁੱਟਦੀ ਹੈ ਪਿਓਰ ਜਿਹੜੀ ਹੁੰਦੀ ਹੈ, ਔਰ ਚਮਕਦੀ ਦੇਖੋ, ਦੇਖੋ ਖੁੱਲ੍ਹਦੀ ਖੁਸ਼ਬੂ ਫੈਲ ਗਈ ਇਹਦੀ।
ਜੀ। ਬਿਲਕੁਲ ਜੀ।
ਇਹ ਦੇਖੋ ਧਰਮਿੰਦਰ ਜੀ, ਐਂ ਟੁੱਟ ਗਈ ਮੱਕੀ ਦੀ ਰੋਟੀ ਵਾਂਗੂ।
ਕਿਆ ਬਾਤ
ਅਤੇ ਅੱਛਾ, ਇਹੀ ਮੌਸਮ ਦੀ ਜਦੋਂ ਨਜ਼ਾਕਤ ਦੇਖ ਕੇ ਪਿਘਲ ਜਾਂਦੀ ਹੈ, ਪਾਣੀ ਵਰਗੀ ਹੋ ਜਾਂਦੀ ਹੈ। ਇਹ ਦੇਖੋ, ਆਹ ਸ਼ੀਸ਼ੀ 'ਚ ਪਾਈ ਸੀ, ਐਂ ਤੋੜ ਤੋੜ ਆਹ ਪਿਘਲੀ ਪਈ ਆ, ਦਿਨੇ ਪਿਘਲੀ ਹੁੰਦੀ ਹੈ ਇਹ।
ਜੀ।
ਇਹ ਜਿਹੜੀ ਸ਼ਿਲਾਜੀਤ ਹੈ ਨਾ ਜੀ, ਇਹ ਪਿਓਰ ਹਿਮਾਲਿਆ ਦੀ ਸ਼ਿਲਾਜੀਤ ਆ। ਇਹ ਮਤਲਬ ਇਹਦੀ ਪਹਿਚਾਣ ਪਤਾ ਕੀ ਹੈ ਜੀ ਸ਼ਿਲਾਜੀਤ ਦੀ? ਮੈਨੂੰ ਨਹੀਂ ਪਤਾ ਬਾਕੀ ਲੋਕ ਕਿਵੇਂ ਦੱਸਦੇ ਆ, ਉਹ ਮੈਨੂੰ ਤਾਂ ਨਹੀਂ ਪਤਾ ਵੀ ਮੈਂ ਉਹਨਾਂ ਗੱਲਾਂ 'ਚ ਉਲਝਦਾ ਨਹੀਂ।
ਹੂੰ
ਉਹ ਐਂ ਤਾਰ ਜਿਹੀ ਕੱਢ ਕੇ, ਐਂ ਤਾਰ ਜਿਹੀ ਕੱਢ ਕੇ, ਐਂ ਤਾਰ ਜਿਹੀ ਕੱਢ ਕੇ ਕਹਿਣਗੇ ਜੀ ਅਸਲੀ ਆ।
ਹੂੰ
ਉਹ ਭਲੇ ਮਾਨਸ ਐਂ ਵੀ ਦੱਸਦੇ ਵੀ ਹੁਣ ਤਾਰ ਕਿਹੜੀ ਚੀਜ਼ ਦੀ ਨਹੀਂ ਨਿਕਲਦੀ ਹੈ ਜੀ, ਕਿਹਦੀ ਮਰਜ਼ੀ ਕੱਢ ਲਓ, ਲੁੱਕ ਦੀ ਵੀ ਨਿਕਲਦੀ ਆ।
ਲੁੱਕ ਦੀ ਵੀ ਨਿਕਲ ਗਈ।
ਮੈਂ ਕਹਿੰਦਾ ਟਾਇਰ ਨੂੰ ਫੂਕ ਲਓ, ਟਾਇਰ ਕੱਢ ਦਿੰਦਾ ਤਾਰ।
ਪਿਓਰ ਸ਼ਿਲਾਜੀਤ, ਜਿਹਤੇ vaidban ਲਿਖਿਆ, it means ਇਹ vaidban ਐਵੇਂ ਲਿਖਿਆ ਹੀ ਨਹੀਂ ਜਾਂਦਾ। ਪਿਓਰ ਸ਼ਿਲਾਜੀਤ ਦੇਖੋ 100 ਗ੍ਰਾਮ ਦਾ ਪੈਕ ਆ, ਇਹਦੀ ਕੀਮਤ 80,000 ਆ ਅੱਜ ਦੀ ਡੇਟ 'ਚ। ਆਪਾਂ ਦਸੰਬਰ 2023 'ਚ ਬੈਠੇ ਹਾਂ, ਜਦੋਂ 33 ਹੋਊ ਫਿਰ ਕੀ ਹਾਲ ਹੋਊਗਾ ਪਤਾ ਨਹੀਂ।
ਹੂੰ ਹੂੰ
ਪਰ ਇਹ ਸੋਨੇ ਵਰਗੀ ਚੀਜ਼ ਹੈ ਜੀ, ਇਹ ਸੋਨੇ ਵਾਂਗੂ ਇਹਦਾ ਰੇਟ ਹੁੰਦਾ। ਔਰ ਇਹਦੀ ਪੈਕਿੰਗ ਪੁਕਿੰਗ ਐਵੇਂ ਹੀ ਹੁੰਦੀ ਆ, ਦੇਖੋ ਵਿੱਚ ਪਈ ਆ, ਇਹਨੂੰ ਪੁੱਠੀ ਕਰ ਲਓ, ਸਿੱਧੀ ਕਰ ਲਓ, ਹਿਲਦੀ ਨਹੀਂ।
ਹੂੰ
ਪਰ ਜਦ ਇਹਨੂੰ ਤੋੜਾਂਗੇ ਐਂ ਖਿੜ ਜੂ ਮੱਕੀ ਦੇ ਦਾਣੇ ਵਾਂਗੂ। ਤੇ ਇਹ ਜਿਹੜੀ ਇਹਦੀ ਪਹਿਚਾਣ, ਹੁਣ ਜਿਵੇਂ ਇਹਦਾ ਤੁਸੀਂ ਐਡਾ ਕੁ ਕਣ ਲੈ ਲਓ ਧਰਮਿੰਦਰ ਜੀ, ਪਹਿਲਾਂ ਇੱਕ ਵੀਡੀਓ ਮੈਂ ਬਣਾਇਆ ਵੀ ਸੀ, ਖਸਖਸ ਜਿੱਡਾ ਕੁ ਕਣ ਲੈ ਲਓ, ਖਸਖਸ ਜਿੱਡਾ ਕਣ ਤੁਸੀਂ ਐਂ ਗਲਾਸ 'ਚ ਸੁੱਟ ਦਿਓ ਪਾਣੀ ਦੇ 'ਚ, ਸਕਿੰਟੋ ਸਕਿੰਟੀ ਜ਼ਮੀਨ ਨੂੰ ਲੱਗੂਗਾ ਜਾ ਕੇ, ਉਹ ਤੈਰਦਾ ਨਹੀਂ।
ਹੂੰ ਜੀ ਹੂੰ ਜੀ ਹੂੰ
ਖਸਖਸ ਜਿੱਡਾ ਕੁ ਕਣ ਵੀ ਪਾਣੀ 'ਤੇ ਨਹੀਂ ਤੈਰਦਾ, ਵੱਡੇ ਡਲੀ ਨੇ ਤਾਂ ਕੀ ਤੈਰਨਾ। ਤਾਂ ਇਹ ਪਿਓਰ ਜਿਹੜੀ ਸ਼ਿਲਾਜੀਤ ਹੈ, ਇਹਦੀ ਇਹੀ ਨਿਸ਼ਾਨੀ ਹੈ। ਔਰ ਇਹ ਇੱਕ ਤਾਂ ਅਸੀਂ ਸ਼ਿਲਾਜੀਤ ਵੀ ਪਿਓਰ ਰੱਖਦੇ ਹਾਂ ਜੀ।
ਜੀ
ਲੋਕ ਜਿਹੜੇ ਜਿਹੜੇ ਪਹੁੰਚ ਹੈ ਜਿਨ੍ਹਾਂ ਦੀ, ਦੇਖੋ ਹਰ ਚੀਜ਼ ਇੰਨੀ ਮਹਿੰਗੀ ਕੋਈ ਲੈ ਨਹੀਂ ਪਾਉਂਦਾ, ਔਰ ਜਿਨ੍ਹਾਂ ਦੀ ਪਹੁੰਚ ਆ ਲੈ ਕੇ ਜਾਂਦੇ ਨੇ। ਕਈ ਵਧੀਆ ਸਾਡੇ ਕੋਲ ਆਉਂਦੇ ਨੇ ਬੰਦੇ, ਉਹ ਕਹਿੰਦੇ ਨੇ ਯਾਰ ਗੱਲ ਹੀ ਕੋਈ ਨਹੀਂ, ਇੰਨਾ ਤਾਂ ਮਾਲ ਖਾ ਜਾਂਦੇ ਹਾਂ, ਇੰਨੇ ਦਾ ਤਾਂ ਅਸੀਂ ਆਹ ਖਾ ਜਾਂਦੇ ਹਾਂ, ਦੇ ਦੇ ਯਾਰ।
ਜੀ ਹੂੰ
ਕਿਉਂ ਜਿਹੜਾ ਬੰਦਾ ਅਫੀਮ ਖਾਂਦਾ, ਸਮੈਕ ਖਾਂਦਾ ਜਾਂ ਕੋਈ ਚਿੱਟੇ ਦਾ ਨਸ਼ਾ ਕਰਦਾ, ਉਹਦੇ ਲਈ ਤਾਂ ਜੀ ਇਹ ਰਾਮਬਾਣ ਆ, ਨਾ ਤੋੜ ਲੱਗਣ ਦੇਵੇ ਨਾ ਕਮਜ਼ੋਰੀ ਆਉਣ ਦੇਵੇ।
ਜੀ ਜੀ
ਨਾਲੇ ਅਸੀਂ ਜਿਹੜਾ ਨਸ਼ਾ ਉਹ ਛੁਡਾ ਦਈਦਾ, ਕਿਉਂਕਿ ਜਦ ਸਾਡੀ ਸ਼ਿਲਾਜੀਤ ਖਾ ਕੇ ਖੁਸ਼ ਹੁੰਦਾ ਨਾ, ਫਿਰ ਕਹਿੰਦਾ ਗੋਇਲ ਸਾਹਿਬ ਤੁਸੀਂ ਦਵਾਈ ਦਿੰਦੇ ਹੋ, ਨਸ਼ਾ ਵੀ ਛੁਡਾ ਦਿਓ। ਮੈਂ ਕਹਿੰਦਾ ਕੋਈ ਗੱਲ ਨਹੀਂ, ਛੱਡ ਲਓ।
ਜੀ
ਉਹ ਵੀ ਪਹਿਲੇ ਦਿਨ ਤੋਂ ਹੀ, ਜਿਵੇਂ ਨਾ ਕੋਈ ਤੋੜ ਨਾ ਤਕਲੀਫ ਨਾ ਕੋਈ ਦਾਖਲ ਕਰਨਾ, ਬਿਨਾਂ ਦਾਖਲ ਕੀਤੇ ਬੰਦੇ ਨੂੰ ਘਰੇ ਬੈਠੇ ਬਿਠਾਏ ਪਹਿਲੇ ਦਿਨ ਤੋਂ ਨਸ਼ਾ ਬੰਦ, ਔਰ 40-50 ਦਿਨ 'ਚ ਸਾਡੀ ਦਵਾਈ ਬੰਦ।
ਜੀ
ਔਰ ਉਹਨਾਂ ਨੂੰ ਕਮਜ਼ੋਰੀ ਵੀ ਆਉਂਦੀ ਹੈ, ਉਹਦੇ ਨਾਲ ਅਸੀਂ ਦਿੰਦੇ ਹਾਂ ਗੱਭਰੂ ਚੂਰਨ।
ਹੂੰ
ਜਿਹੜਾ ਗੱਭਰੂ ਚੂਰਨ ਹੈ ਜੀ, ਇਹ ਦੇਖੋ, ਇਹ 'ਚ ਇਹੀ ਸ਼ਿਲਾਜੀਤ ਪੈਂਦਾ ਜੀ, ਨਾਲ ਪਿਓਰ ਸ਼ਿਲਾਜੀਤ ਪੈਂਦਾ, ਔਰ 40-45 ਜੜੀ ਬੂਟੀਆਂ ਵਿਦ ਕੇਸਰ ਕੂਸਰ ਪਾ ਕੇ।
ਜੀ
ਹੁਣ ਇਹਨੂੰ ਜੇ ਤੁਸੀਂ ਨੇੜਿਓਂ ਦੇਖੋਗੇ ਨਾ, ਤਾਂ ਇਹਦੇ ਵਿੱਚ ਸੋਨੇ ਦੀ ਲੱਗੀ ਹੋਈ ਆ ਭਾਵਨਾ, ਪਿਓਰ ਚੀਜ਼ ਹੈ ਜੀ।
ਚਮਕ ਦਿਖਦੀ ਹੈ, ਚਮਕ ਹੈਗੀ ਹੈ ਜੀ।
ਔਰ ਇਹ ਮਾਮੂਲੀਆਂ ਚੀਜ਼ਾਂ ਨਹੀਂ, 2-2 ਹਜ਼ਾਰ ਦੀ ਡੱਬੀ ਹੈ, ਪਰ ਇਹ ਖਾ ਕੇ ਫਿਰ ਐਂ ਬੰਦੇ ਨੂੰ ਲੱਗਦਾ ਵੀ ਕੁਛ ਖਾਧਾ।
ਹੂੰ
ਔਰ ਖਰਚਾ ਪਤਾ ਕਿੰਨਾ ਕੁ ਇਹਦਾ? ਜੇ ਤੁਸੀਂ 2-2 ਹਜ਼ਾਰ ਮੰਨੋ ਤਾਂ ਇੱਕ ਕੱਪ ਕੌਫੀ ਜਿੰਨਾ ਖਰਚਾ ਇੱਕ ਵਾਰੀ 'ਚ, ਇੱਕ ਦਿਨ 'ਚ, ਕੋਈ ਜ਼ਿਆਦਾ ਨਹੀਂ।
ਜੀ
ਆਪਾਂ ਚਾਹ ਕਿੰਨੇ ਦੀ ਪੀ ਜਾਂਦੇ ਹਾਂ ਦਿਹਾੜੀ 'ਚ ਅੰਦਾਜ਼ਾ ਹੀ ਨਹੀਂ, ਕੱਪ ਕਿੰਨੇ ਦਾ ਔਰ ਕਿੰਨੇ ਕੱਪ ਪੀ ਗਏ। ਅਤੇ ਇਸ ਕਰਕੇ ਇਹ ਜਿਹੜੀ ਚੀਜ਼ ਜੇ ਖਾ ਲਈ ਤਾਂ ਬਹੁਤ ਜੀ ਲਾਈਫ ਬਣ ਜਾਂਦੀ ਆ ਬੰਦੇ ਦੀ।
ਜੀ
ਔਰ ਜੇ ਕਿਤੇ ਲੌਂਗ ਟਾਈਮ ਖਾ ਗਿਆ, ਉਹ 3-4 ਮਹੀਨੇ ਲਾ ਕੇ ਗੁੰਜਾਇਸ਼ ਦੇ ਹਿਸਾਬ ਨਾਲ ਖਾ ਗਿਆ, ਤਾਂ ਮੁੜ ਕੇ ਸਰੀਰ 'ਚ ਬਲ, ਬੀਰਜ ਔਰ ਬੁੱਧੀ ਔਰ ਸਭ ਤੋਂ ਵੱਡੀ ਗੱਲ ਚੁਸਤੀ ਫੁਰਤੀ ਭਰਪੂਰ ਬੰਦਾ, ਜਿਹੜੀ ਥਕਾਵਟ ਰਹਿੰਦੀ ਹੈ ਦੂਰ।
ਜੀ
ਮਤਲਬ ਜਿੰਨੇ ਵੀ ਸਾਡੇ ਬਜ਼ੁਰਗ ਨੇ 50-60 ਸਾਲ ਦੇ, ਉਹਨਾਂ ਨੂੰ ਮੈਂ ਜ਼ਰੂਰ ਕਹਿਣਾ ਹੁੰਦਾ ਵੀ ਗੱਭਰੂ ਖਾਓ, ਗੱਭਰੂ ਹੋ ਜਾਓ, ਹੈ ਨਾ।
ਜੀ ਜੀ
ਉਹ ਕਹਿਣਗੇ ਜੀ ਇਹ ਤਾਂ ਗੱਲ ਗੋਇਲ ਸਾਹਿਬ ਤੁਹਾਡੀ ਠੀਕ ਆ। ਕਈ ਥੋੜ੍ਹਾ ਜਿਹਾ ਕਰ ਜਾਂਦੇ ਨੇ ਵੀ ਗੋਇਲ ਸਾਹਿਬ ਅਸੀਂ ਗੱਭਰੂ ਹੀ ਹਾਂ, ਪਰ ਜਾਂਦੇ ਜਾਂਦੇ ਫਿਰ ਕਹਿਣਗੇ ਇੱਕੋ ਡੱਬੀ ਲਿਖੇ ਦਿਓ ਗੋਇਲ ਸਾਹਿਬ। ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਨਾ, ਹਰ ਬੰਦੇ ਦੀ ਨੀਡ ਆ, ਬਸ ਇਹ ਹੈ ਵੀ ਉਹਨੂੰ ਸਹੀ ਕਿਵੇਂ ਮਿਲ ਸਕਦੀ ਹੈ ਔਰ ਸਹੀ ਕਿੱਥੋਂ ਮਿਲ ਸਕਦੀ ਹੈ, ਪਹੁੰਚ ਵਿੱਚ ਕਿਵੇਂ ਆ ਸਕਦੀ ਹੈ।
ਜੀ ਜੀ
ਜੇ ਤੁਹਾਡੀ ਪਹੁੰਚ ਵਿੱਚ ਇਹ ਚੀਜ਼ ਹੈ ਤਾਂ ਇਹ ਸਮਝ ਲਓ ਵੀ ਚਾਹ ਦੇ ਕੱਪ ਜਿੰਨਾ ਖਰਚਾ ਹੈ, ਜਿੰਨੀ ਕੁ ਚਾਹ ਆਪਾਂ ਦਿਹਾੜੀ 'ਚ ਪੀ ਜਾਂਦੇ ਹਾਂ, ਤਾਂ ਉਨੇ ਕੁ ਖਰਚੇ ਦੇ ਵਿੱਚ ਤੁਸੀਂ ਆਪਦੀ ਸਿਹਤ ਵਧੀਆ ਬਣਾ ਸਕਦੇ
ਜੀ ਬਿਲਕੁਲ ਗੋਇਲ ਸਾਹਿਬ, ਤੁਸੀਂ ਜਾਣਕਾਰੀਆਂ ਦਿੱਤੀਆਂ, ਵੱਖ-ਵੱਖ ਆਪਣੇ ਜਿਹੜੇ ਉਤਪਾਦ ਨੇ ਉਹਨਾਂ ਬਾਰੇ ਦੱਸਿਆ ਤੇ ਕਿਸ ਤਰ੍ਹਾਂ ਸਾਡੇ ਦਰਸ਼ਕ ਨਿਰੋਗ ਰਹਿ ਸਕਦੇ ਨੇ, ਉਹ ਜਾਣਕਾਰੀ ਜਿਹੜੀ ਵੱਡੀ ਤੁਹਾਡੀ ਵਡਮੁੱਲੀ ਸੀਗੀ। ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ
ਜੀ। ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਔਰ ਜਿੰਨੇ ਵੀ ਦਰਸ਼ਕ ਸਾਡਾ ਪ੍ਰੋਗਰਾਮ ਹੁਣ ਤੱਕ ਦੇਖਦੇ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਸਤਿਕਾਰ ਭਰੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ। ਔਰ ਜਦੋਂ ਵੀ ਤੁਸੀਂ ਮੇਰੇ ਕੋਲੇ ਆਉਣਾ ਹੈ, ਹਫ਼ਤਾ 10 ਦਿਨ ਪਹਿਲਾਂ ਆਪਣਾ ਇਹਨਾਂ ਨੰਬਰਾਂ 'ਤੇ ਗੱਲਬਾਤ ਕਰਕੇ ਅਪੁਆਇੰਟਮੈਂਟ ਬੁੱਕ ਕਰਕੇ ਆਓ, ਤਾਂ ਕਿ ਤੁਹਾਨੂੰ ਆ ਕੇ ਇੱਥੇ ਸਾਡੇ ਡਾਕਟਰਾਂ ਨਾਲ, ਵੈਦਾਂ ਨਾਲ, ਮੇਰੇ ਨਾਲ ਵੀ ਤੁਹਾਨੂੰ ਮੀਟਿੰਗ ਕਰਨ ਦੇ ਵਿੱਚ ਕੋਈ ਜ਼ਿਆਦਾ ਸਮਾਂ ਨਾ ਲੱਗੇ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਅਸੀਂ ਸੋਚ ਰਹੇ ਸੀ, ਹੁਣ ਅਸੀਂ ਇਹ ਕੌੜਾ ਅੱਕ ਚੱਬ ਲਿਆ, ਥੋੜ੍ਹੇ ਜਿਹੇ ਦੁਖੀ ਤਾਂ ਹੋ ਰਹੇ ਹਾਂ ਅਪੁਆਇੰਟਮੈਂਟ ਸੈਟਿੰਗ ਕਰਨ ਦੇ ਵਿੱਚ, ਪਰ ਇਹ ਤੁਹਾਡੇ ਆਉਣ ਵਾਲੇ ਸਮੇਂ ਜਨਵਰੀ ਤੋਂ ਬਾਅਦ ਤੁਹਾਡੇ ਲਈ ਸਾਰਿਆਂ ਲਈ ਸੌਖਾ ਹੋ ਜਾਊਗਾ, ਸਾਡੇ ਲਈ ਵੀ ਬਹੁਤ ਸੌਖਾ ਹੋ ਜਾਊਗਾ ਕੰਮ ਕਰਨਾ।
ਜੀ।
ਤਾਂ ਸਮਾਂ ਲੈ ਕੇ ਆਓ, ਕਿਉਂਕਿ ਦਿਨ 'ਚ ਆਪਾਂ 30-40 ਤੋਂ ਵੱਧ ਨਹੀਂ ਲੋਕਾਂ ਨੂੰ ਅਟੈਂਡ ਕਰਨਾ, ਮਾਇਆ ਨਹੀਂ ਇਕੱਠੀ ਕਰਨੀ, ਆਪਾਂ ਤੁਹਾਡੀਆਂ ਦੁਆਵਾਂ ਤੇ ਤੁਹਾਡਾ ਪਿਆਰ ਇਕੱਠਾ ਕਰਨਾ।
ਜੀ ਜੀ ਬਿਲਕੁਲ ਦਰਸ਼ਕੋ, ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ, ਧੰਨਵਾਦ।